ਡਿਸਟ੍ਰਿਕਟ ਫਰੀਦਕੋਟ ਆ ਸਾਡੀ ਹੈ।
ਚੱਲ ਬਈ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਪਿੰਡ ਆਪਣਾ ਹਸਨਪੱਟੀ, ਜ਼ਿਲ੍ਹਾ ਫਰੀਦਕੋਟ ਤੋਂ। ਬਈ ਅੱਜ ਅਸੀਂ ਗੱਲ ਕਰਨੀ ਆ ਜਿਹੜਾ ਗਾਇਕ harman cheema ਬਈ, ਉਹਦੀਆਂ ਰੋਜ਼ ਅਸੀਂ ਵੀਡੀਓ ਵੇਖਦੇ ਆ, ਨਾ ਤਾਂ ਬਾਈ ਦੀ ਕੋਈ ਗੱਲ ਜੁੜਦੀ ਆ ਤੇ ਨਾ ਕੋਈ ਬਾਤ। ਪਹਿਲਾਂ ਉਹਨੂੰ ਅਸੀਂ ਤਾਂ ਇਹੀ ਕਹਿਣਾ ਬਈ ਪਹਿਲਾਂ ਤਾਂ ਤੂੰ 6-7 ਸਾਲ ਤੂੰ ਸਿੱਖ ਲਾ, ਫੇਰ ਜਿਹੜਾ ਰਿਆਜ਼ ਕਰਿਆ ਕਰ।
ਰਿਆਜ਼ ਕਰ।
ਬਾਕੀ ਬਈ ਜਿਹੜੀ ਗੱਲ ਆਇਆ ਵੀ ਤੂੰ ਜੇ ਤੂੰ ਗਾਉਣਾ ਸਿੱਖਣਾ, ਹਾਂ ਬਈ ਜੇ ਤੂੰ ਇਸ ਲਾਈਨ 'ਚ ਪੈਣਾ ਹੀ ਆ ਤਾਂ ਤੂੰ ਪਹਿਲਾਂ ਆਪਦਾ ਕਾਪੀ ਤੇ ਲਿਖਿਆ ਕਰ ਭਰਾਵਾ, ਬਾਅਦ ਚੋਂ ਗੱਲਾਂ ਜੋੜਿਆ ਕਰ ਬਣਦੀਆਂ ਜਿਹੜੀਆਂ, ਫੇਰ ਤੂੰ ਉੱਥੇ ਬੋਲਿਆ ਕਰ। ਤੂੰ ਫੜ ਕੇ ਫੋਨ ਜਾਂ ਉੱਥੇ ਲੱਗ ਪੈਣਾ ਤੇ ਤੂੰ ਕੀ ਪੰਜਾਬ ਦੀ ਐ ਜੀ ਸਿੰਗਿੰਗ 'ਚ ਤੂੰ ਵੜ ਗਿਆ ਨਾ ਤੇ ਹਾਂ ਜਲੂਸ ਕੱਢਦਾ ਜਮਾਂ ਗਾਇਕੀ ਦਾ ਯਾਰ।
ਗਾਇਕੀ ਦਾ ਜਲੂਸ ਕੱਢਦਾ ਬਈ ਇਹ।
ਕਦੇ ਲੱਤ ਫੜਨ ਲੱਗਾ ਤੇ ਬਾਂਹ ਫੜ ਲੈਂਦਾ ਹੈ।
ਇਹ ਜਿਹੜਾ ਲਾਈਕ ਲੂਕ ਕਰਦੇ ਆ, ਕੋਈ ਲਾਈਕ ਨਹੀਂ ਕਰਦਾ, ਫੁੱਦੂ ਬਣਾਉਂਦੇ ਤੈਨੂੰ ਸਾਰੇ। ਤੇ ਬਾਈ ਬਣ ਕੇ ਸਾਡੀ ਬੇਨਤੀ ਆ ਹੱਥ ਜੋੜ ਕੇ ਵੀ ਚਾਹੇ
ਭਰਾਵਾ, ਸਾਰੇ ਤੇਰਾ ਟਾਈਮ ਚੱਕਦੇ ਆ, ਠੀਕ ਆ? ਤੂੰ ਘੱਟੋ ਘੱਟ 10 ਸਾਲ ਦਾ ਰਿਆਜ਼ ਕਰ, ਪੂਰੇ 10 ਸਾਲ ਦਾ, ਫੇਰ ਮਾੜਾ ਮੋਟਾ ਫੇਸਬੁੱਕ ਤੇ ਲਾਈਵ ਹੋਈ, ਠੀਕ ਆ ਨਾ?
ਤਾਂ ਗੱਲ ਜੁੜਦੀ ਕਰਿਆ ਕਰ ਤੇ ਚਾਹੇ ਨਾ ਕਰਿਆ ਕਰ, ਬਸ ਗੱਲਾਂ ਦੋ ਹੀ ਆ ਬਾਈ, ਠੀਕ ਆ ਨਾ? ਬਹੁਤ ਤੇਰਾ ਫੁੱਦੂ ਸਾਡਾ ਵੀ ਖਿੱਚਦੇ ਆ ਲੋਕੀ ਤੇ ਤੂੰ ਆਪ ਖਿੱਚੀ ਜਾਂਦਾ ਐਵੇਂ।
ਤੇਰਾ ਬਹੁਤ ਫੁੱਦੂ ਲਾਉਂਦੇ ਆ ਬਾਈ ਲੋਕ, ਬਹੁਤ ਜ਼ਿਆਦਾ ਫੁੱਦੂ ਲਾਉਂਦੇ ਆ ਤੇਰਾ।
ਹਾਂ ਆ ਬਾਈ ਤੂੰ ਆਪਦੇ ਕਮੈਂਟਾਂ 'ਚ ਹੀ ਵੇਖ ਲਈ ਯਾਰ।
ਕੋਈ ਤੇਰੀ ਗਾਇਕੀ ਗੂਕੀ ਨਹੀਂ, ਤੂੰ ਕੋਈ ਗਾਇਕੀ ਨਹੀਂ, ਠੀਕ ਆ ਨਾ?
ਹਾਂ, ਖੁੰਡੀਆਂ ਮੁੱਛਾਂ ਕਿੱਧਰ ਤੇਰੀਆਂ, ਕਿੱਧਰ ਤੇਰਾ ਕੈਨੇਡਾ ਤੋਂ ਜਹਾਜ਼ ਆਉਂਦਾ ਕਿੱਧਰ ਹਾਂ, ਪਹਿਲਾਂ ਤਾਂ ਕਟਿੰਗ ਸਹੀ ਕਰਾ ਪਹਿਲਾਂ ਤਾਂ ਤੂੰ ਸਭ ਤੋਂ ਪਹਿਲਾਂ।
ਕਿਹਦਾ ਤੇਰੀ ਮਗਰਲੀ ਪੂਛ ਜਲੂਸ ਕੱਢਿਆ ਫੜ ਕੇ ਯਾਰ ਬਈ। ਚੱਲ ਤੂੰ ਆਪਦੀ ਕੁਛ ਮਰਜ਼ੀ ਕਰ, ਪਰ ਤੂੰ ਗਾ ਤਾਂ ਚੰਗਾ ਲੈ
ਪਹਿਲਾਂ ਥੋੜੀ ਜਿਹੀ ਦਾੜੀ
ਹਾਂ,
ਭਰਾਵਾ।
ਕਟਾਉਣੀ ਚਾਹੀਦੀ ਆ।
ਪੰਜਾਬੀ ਮਾਂ ਬੋਲੀ ਦੀ ਤੂੰ ਡੰਡ ਨਾ ਲਾ, ਬਾਹਰਲੇ ਮੁਲਕਾਂ 'ਚ ਕੌਣ ਲਾਈਕ ਕਰਦਾ ਤੈਨੂੰ, ਕੋਈ ਲਾਈਕ ਨਹੀਂ ਕਰਦਾ।
ਭਰਾਵਾ, ਤੇਰੇ ਮੂਹਰੇ ਹੱਥ ਜੋੜ ਕੇ ਬੇਨਤੀ ਆ ਕਿ ਨਾ ਵੀਡੀਓ ਪਾਇਆ ਕਰ, ਤੇਰਾ ਟਾਈਮ ਚੱਕਦੇ ਸਾਰੇ, ਠੀਕ ਆ ਨਾ?
ਹਾਂ,
ਕਿਉਂ ਤੂੰ ਗੰਦ ਪਾਇਆ ਫੇਸਬੁੱਕ ਤੇ?
ਤੂੰ ਚੰਗੀ ਵੀਡੀਓ ਪਾ ਬਈ ਬਣਾ ਕੇ, ਜੇ ਪਾਉਣੀ ਆ ਕੋਈ ਵਧੀਆ ਵੀਡੀਓ
ਹਾਂ ਬਾਈ ਯਾਰ
ਵਧੀਆ ਵੀਡੀਓ ਬਣਾ।
ਪਾ
ਹਾਂ,
ਤੂੰ ਚੰਗੀ ਵੀਡੀਓ ਪਾ, ਅਸੀਂ ਵੀ ਸ਼ੇਅਰ ਕਰਾਂਗੇ।
ਜਿਹੜੀ ਲੋਕਾਂ ਨੂੰ ਚੰਗੀ ਵੀ ਲੱਗੇ।
ਹੁਣ ਜੇ ਤੇਰਾ 800 ਕਮੈਂਟ ਆਉਂਦਾ ਵਿੱਚ 799 ਤੈਨੂੰ ਗਾਲਾਂ ਕੱਢਦੇ ਆ, ਕੀ ਇੱਕ ਕਮੈਂਟ ਤੈਨੂੰ ਉਹ ਲਿਖਦਾ ਹੋਊਗਾ, ਉਹ ਵੀ ਨਾਲ ਜੀਭ ਜੀ ਕੱਢ ਕੇ ਕਹਿ ਦਿੰਦਾ ਹੋਊਗਾ ਜਾਣ ਕੇ, ਉਹ ਵੀ ਤੇਰਾ ਫੁੱਦੂ ਖਿੱਚ ਜਾਂਦਾ ਬਈ। ਤੇ ਮੇਰੀ ਤਾਂ ਇਹੀ ਬੇਨਤੀ ਆ ਬਈ, ਸਾਡੀ ਸਾਰਿਆਂ ਦੀ ਇਹੀ ਬੇਨਤੀ ਆ ਵੀ ਕੋਈ ਚੰਗਾ ਤੂੰ ਲਿਖ ਤੇ ਚੰਗਾ ਗਾ ਐਵੇਂ।
ਗੱਲ ਤੇਰੀ ਜੁੜਦੀ ਹੋਣੀ ਚਾਹੀਦੀ ਹੈ ਜੇ ਅਗਲੀ ਵਾਰੀ ਪਾਵੇਂ ਤਾਂ।
ਹਾਂ ਗੱਲ ਹਾਂ
ਤੇਰੇ ਨਾਲੋਂ ਬਾਈ ਵਧੀਆ ਤਾਂ ਸਾਰੇ ਸਾਰੇ ਭਰਾ ਗਾ ਲੈਂਦੇ ਆ, ਠੀਕ ਹੈ ਨਾ? ਅਸੀਂ ਵੀ ਪਾ ਸਕਦੇ ਫੇਸਬੁੱਕ ਤੇ।
ਸਾਰੇ ਗਾ ਲੈਂਦੇ ਆ ਬਾਈ, ਤੇਰਾ ਖਿੱਚਦੇ ਆ ਫੁੱਦੂ ਤੇ ਤੂੰ ਆਪਦਾ ਬੜਾ ਨਾ ਖਿਚਾਈ ਚੱਲ।
ਫੁੱਦੂ ਖਾਈਦੇ ਆ ਨਾ, ਫੁੱਦੂ ਨਾ ਖਿਚਾਈ ਜਾਇਆ ਕਰ।
ਹਾਂ ਆ ਜਿਹੜੇ ਬਾਈ ਮੈਂ ਆ ਜਿਹੜੇ ਆ ਟੋਰਾਂਟੋ ਤੇ ਤੇਰੇ ਮੈਲਬੌਰਨ ਤੇ ਜਿਹੜੇ ਜਰਮਨ ਵਾਲੇ ਬਾਈ ਤੈਨੂੰ ਸਪੋਰਟ ਕਰਦੇ ਆ, ਇਹ ਵੀ ਮੇਰੇ ਹਿਸਾਬ ਨਾਲ ਤੇਰਾ ਫੁੱਦੂ ਹੀ ਖਿੱਚਦੇ ਆ ਬਾਈ।
ਹਾਂ,
ਤੇ ਬਾਕੀ ਉਹਨਾਂ ਨਾਲ ਗੱਲ ਕਰਕੇ ਯਾਰ ਤੂੰ ਆਪਦੀ ਚੰਗੀ ਕੋਈ ਕੈਸਟ ਕੱਢ, ਪਹਿਲਾਂ ਗਾਣਾ ਜੋੜ ਲਿਆ ਕਰ, ਫੇਰ ਬੋਲਿਆ ਕਰ ਯਾਰ। ਹੋਰ ਬਾਈ ਕਹੇ ਨੇ ਕੋਈ ਸੁਝਾਅ?
Thank you, thank you ਬਾਈ, ਮਿਹਰਬਾਨੀ।
Thank you ਬਾਈ, ਮਿਹਰਬਾਨੀ।
Thank you.